ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਤੁਸੀਂ ਜੁੜੇ ਹੋ ਜੀ ਅੱਜ doctor Harshinder Kaur Patiala YouTube ਦੇ ਵਿੱਚ, ਤੇ ਫਿਰ ਮੈਂ ਆ ਜੀ doctor Harshinder Kaur, child specialist, ਤੇ ਮੇਰੇ ਨਾਲ ਨੇ ਮੇਰੇ ਹਮਸਫਰ
Doctor Gurpal Singh, medical specialist.
ਜੀ। ਤੇ ਅੱਜ ਦਾ ਮੁੱਦਾ ਜੇ ਮੂੰਹ ਵਿਚਲੇ ਛਾਲੇ, ਕਰਦੇ ਤਾਂ ਤੰਗ ਹੀ ਨੇ, ਤੇ ਫਿਰ ਉਹ ਵੀ ਖਾਸ ਤੌਰ ਤੇ ਭਾਵੇਂ ਬੱਚੇ ਹੋਣ ਭਾਵੇਂ ਵੱਡੇ ਹੋਣ, ਤੇ ਇਹਨਾਂ ਵਿੱਚ ਮੈਂ ਖਾਸ ਤੌਰ ਤੇ ਦੱਸ ਦਿਆਂ ਕਾਰਨ ਬੇਅੰਤ ਹੋਣਗੇ ਜਿਹੜੇ ਤੁਸੀਂ ਜ਼ਰੂਰ ਪਹਿਲਾਂ ਉਹਨਾਂ ਵੱਲ ਧਿਆਨ ਦੇ ਦੇਣਾ, ਕਿਉਂਕਿ ਇਹ ਪ੍ਰੋਗਰਾਮ ਦੀ ਤਿੰਨ ਹਿੱਸਿਆਂ ਵਿੱਚ ਜੇ ਪਹਿਲਾਂ ਅਸੀਂ ਦੱਸਾਂਗੇ ਕਿਹੜੇ ਕਾਰਨ ਨੇ, ਤੁਸੀਂ ਵੀ ਕਈ ਵਾਰ ਤਾਂ ਹੱਸੋਗੇ, ਕਿਉਂ ਗੁਰਪਾਲ ਜੀ?
ਬਿਲਕੁਲ।
ਤੇ ਮੈਨੂੰ ਨਹੀਂ ਲੱਗਦਾ ਕਦੇ ਵੀ ਕੋਈ ਅਜਿਹਾ ਹੋਏਗਾ ਜਿਹਦੇ ਕਦੇ ਵੀ ਮੂੰਹ ਵਿਚਲੇ ਛਾਲੇ ਹੋਏ ਨਾ ਹੋਣ। ਪਰ ਸਾਡਾ ਮੁੱਦਾ ਅੱਜ ਦਾ ਇਹੋ ਰਹਿਣਾ ਵੀ ਅਸੀਂ ਜੀ ਨੜਿਨਵੇਂ ਫੀਸਦ ਇਲਾਜ ਦੱਸਣੇ ਨੇ ਘਰ ਵਾਲੇ ਘਰੇਲੂ ਨੁਸਖੇ, ਤੇ ਉਹ ਵੀ ਖਾਸ ਤੌਰ ਤੇ ਜਿਹੜੇ ਖੋਜਾਂ ਦੇ ਉੱਤੇ ਆਧਾਰਿਤ ਯਾਨੀ ਸਾਇੰਟੀਫਿਕ ਬੇਸਿਸ ਦੇ ਨਾਲ ਆਪਾਂ ਇਲਾਜ ਕਰਾਂਗੇ, ਉਹ ਵੀ ਘਰ ਦਾ, ਹੈ ਨਾ ਜੀ? ਤੇ ਫਿਰ ਆਪਾਂ ਪਹਿਲਾਂ ਧੰਨਵਾਦ ਕੁਛ ਜਣਿਆਂ ਦਾ ਕਰ ਦਈਏ ਜੀ।
ਬਿਲਕੁਲ ਜੀ। ਹਾਂਜੀ ਹਾਂਜੀ ਜ਼ਰੂਰ, ਜਿਹੜੇ ਸਾਡੇ ਨਾਲ ਜੁੜੇ ਹੋਏ ਨੇ ਤੁਸੀਂ ਮੈਂਸ਼ਨ ਕਰੋ ਜੀ।
ਬਿਲਕੁਲ ਜੀ, ਰਈਏ ਤੋਂ ਹੋਣ, ਭਾਵੇਂ ਬੈਂਗਲੁਰੂ ਤੋਂ ਹੋਣ, ਭਾਵੇਂ ਕੈਨੇਡਾ ਤੋਂ ਹੋਣ, ਭਾਵੇਂ ਕੁਛ ਰਿਟਾਇਰਡ ਆਈਏਐਸ ਆਫੀਸਰਸ, ਕੁਛ retired Indian air force officers, ਫਿਰ ਸਾਡੀਆਂ ਬਹੁਤ ਸਾਰੀਆਂ ਜੋ ਫਾਰਮਾਸਿਸਟ ਭੈਣਾਂ ਤੇ ਵੀਰ ਉਹ ਜੁੜੇ ਹੋਏ ਨੇ। ਤੇ ਫਿਰ ਮੈਂ ਤਾਂ ਹੈਰਾਨ ਸਾਂ ਕਿ ਸਾਡੇ ਸਟੂਡੈਂਟਸ ਕੁਝ ਡਾਕਟਰਸ ਜਿਹੜੇ ਉਹ ਵੀ ਨਾਲ ਸਾਡੇ ਲਗਾਤਾਰ ਜੁੜੇ ਹੋਏ ਨੇ। ਸੋ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ, ਕੋਈ ਰਹਿ ਗਿਆ ਹੋਏ ਉਹਦਾ ਵੀ ਖਿਮਾ ਮੰਗਦੇ ਹਾਂ ਕਿ ਕਿਉਂਕਿ ਇੰਨੇ ਸਾਰੇ ਸੁਨੇਹੇ ਹੁੰਦੇ ਨੇ, ਪਰ ਸਾਡਾ ਮਕਸਦ ਇਹੋ ਹੁੰਦਾ ਜੇ ਕਿ ਅਸੀਂ ਜਿਹੜੇ ਤੁਸੀਂ ਹੀ ਸੁਝਾਉਂਦੇ ਹੋ ਉਹੀ ਨੁਕਤੇ ਤੁਹਾਡੇ ਤੱਕ ਲੈ ਕੇ ਆਈਏ ਜੀ। ਤੇ ਮੈਨੂੰ ਲੱਗਦਾ ਜੇ ਪਹਿਲ ਤਾਂ ਡਾਕਟਰ ਗੁਰਪਾਲ ਨੂੰ ਕਰਨੀ ਪੈਣੀ ਜੇ, ਕਿਉਂਕਿ ਬੱਚਿਆਂ ਦੇ ਬਾਰੇ ਮੈਂ ਫਿਰ ਵਿੱਚ ਵਿੱਚ ਜ਼ਿਕਰ ਕਰਦੀ ਰਹੂੰਗੀ। ਤੁਸੀਂ ਦੱਸੋ ਜੀ ਪਹਿਲਾਂ ਸਭ ਤੋਂ ਆਮ ਕਾਰਨ, ਕਿਉਂਕਿ ਬਹੁਤ ਆਪਾਂ ਕੇਸ ਦੇਖ ਰਹੇ ਹਾਂ।
ਦੇਖੋ ਜੀ, ਸਭ ਤੋਂ ਜਿਹੜਾ ਕਾਮਨ ਤੇ ਆਮ ਹੀ ਕਾਰਨ ਹੈ ਤੇ ਅਸੀਂ ਕਿਸੇ ਨਾ ਕਿਸੇ ਨੂੰ ਕਿਸੇ ਨਾ ਕਿਸੇ ਟਾਈਮ ਇਹ ਜ਼ਰੂਰ ਹੋਇਆ ਹੁੰਦਾ, ਉਹਨੂੰ ਅਸੀਂ ਕਹਿੰਦੇ ਆ ਜੀ ਐਫਥਸ ਅਲਸਰਸ। ਤੇ ਇਹ ਅਲਸਰ ਹੁੰਦੇ ਨੇ ਛੋਟੇ ਮਹੀਨ ਬੁੱਲ ਦੇ ਅੰਦਰਲੇ ਪਾਸੇ ਜਾਂ ਦਾੜ ਤੇ ਹੁੰਦੇ ਨੇ, ਜੀਭ ਤੇ ਹੁੰਦੇ ਨੇ ਤੇ ਉੱਪਰਲਾ ਜਿਹੜਾ ਤਾਲੂ ਹੈ ਉਸ ਤੇ ਹੁੰਦੇ ਨੇ। ਇਹ ਕਾਫੀ ਦਰਦ ਤੇ ਤਕਲੀਫ ਹੁੰਦੀ ਹੈ ਇਹਦੇ ਨਾਲ, ਤੇ ਖਾਣ ਦੇ ਵਿੱਚ ਵੀ ਕਾਫੀ ਤਕਲੀਫ ਹੁੰਦੀ ਹੈ। ਤੇ ਕਾਰਨ ਇਹਦੇ ਜੀ ਬੜੇ ਸਿੰਪਲ ਜਿਹੇ ਕਾਰਨ ਨੇ, ਖਾਸ ਕਰ ਜੇ ਤੁਸੀਂ ਸਮਝੋ ਕਿ ਸਟ੍ਰੈਸ ਤੇ ਐਂਗਜ਼ਾਇਟੀ, ਤੇ ਜੇ ਘਬਰਾਹਟ ਹੁੰਦੀ ਹੈ ਕਿਸੇ ਵੀ ਕਾਰਨ ਕਰਕੇ, ਕੋਈ ਘਰ 'ਚ ਕਲੇਸ਼ ਹੈ ਜਾਂ ਕੋਈ ਕੰਮ ਦੇ ਵਿੱਚ ਪ੍ਰੋਬਲਮ ਹੈ ਜਾਂ ਕਿਸੇ ਹੋਰ ਕਾਰਨ ਕਰਕੇ ਤੁਸੀਂ ਸਟ੍ਰੈਸ ਦੇ ਵਿੱਚ ਹੋ, ਤਾਂ ਮੂੰਹ ਦੇ ਵਿੱਚ ਅਲਸਰ ਹੋਣੇ ਕਾਫੀ ਨਾਰਮਲ ਚੀਜ਼ ਹੈ।
ਗੁਰਪਾਲ ਜੀ, ਆਮ ਤੌਰ ਤੇ ਮੈਂ ਵੀ ਨਾਲ ਹੀ ਜੋੜ ਦਿਆਂ ਜੀ ਤੁਹਾਡੇ ਸਟ੍ਰੈਸ ਦੇ ਵਿੱਚ ਹੀ ਕਿ ਬਹੁਤ ਸਾਰੇ ਬੱਚਿਆਂ ਨੂੰ ਇਮਤਿਹਾਨਾਂ ਤੋਂ ਪਹਿਲਾਂ ਹੀ ਦੇਖੋ ਜੀ ਯਰਕ ਜਾਂਦੇ ਨੇ, ਸੋ ਬਿਲਕੁਲ ਜੀ, ਸੋ ਉਹ ਵੀ ਇੱਕ ਕਿਸਮ ਦਾ ਬੱਚੇ ਨੂੰ ਬਿਲਕੁਲ।
ਬਿਲਕੁਲ ਜੀ, ਇਮਤਿਹਾਨਾਂ ਦਾ ਸਟ੍ਰੈਸ ਤਾਂ ਬਹੁਤ ਵੱਡੀ ਚੀਜ਼ ਹੈ।
ਫਿਰ ਕੁਝ ਬੇਟੀਆਂ ਜੀ ਜਿਨ੍ਹਾਂ ਦੇ ਮੈਂਸਟ੍ਰੇਸ਼ਨ ਦਾ ਸਮੇਂ ਤੋਂ ਪਹਿਲਾਂ, ਉਹ ਵੀ ਇੱਕ ਸਟ੍ਰੈਸ ਦੇ ਕਾਰਨ ਇਸੇ ਤਰ੍ਹਾਂ।
ਹੂੰ ਇਹ ਹਾਰਮੋਨ ਚੇਂਜ ਕਰਕੇ ਵੀ ਐਫਥਸ ਅਲਸਰ ਹੋ ਜਾਂਦੇ ਨੇ।
ਬਿਲਕੁਲ ਜੀ, ਫਿਰ ਕੁਝ ਕਿਸਮਾਂ
ਸੋ ਜਿਵੇਂ ਤੁਸੀਂ ਗੱਲ ਕੀਤੀ ਵੀ ਉਹਦੇ ਵਿੱਚ ਹੋ ਜਾਂਦੇ ਨੇ, ਰਾਈਟ।
ਜੀ। ਕੁਝ ਕਿਸਮਾਂ ਦੀਆਂ ਬਿਮਾਰੀਆਂ ਜਿਹੜੀਆਂ ਗਲੇ ਖਰਾਬ ਵਰਗੀਆਂ ਜਾਂ ਹੋਰ ਵਾਇਰਲ ਬਿਮਾਰੀਆਂ। ਜੀ, ਤੁਸੀਂ ਜਾਰੀ ਰੱਖੋ।
ਕੁਝ ਖਾਣ ਦੇ ਨਾਲ, ਖਾਸ ਕਰ ਜਿਵੇਂ ਕੋਈ ਤਿੱਖਾ ਮਸਾਲੇਦਾਰ ਖਾਇਆ ਜਾਏ, ਉਹਦੇ ਨਾਲ ਹੋ ਜਾਂਦੇ ਨੇ। ਕਈਆਂ ਨੂੰ ਚਾਕਲੇਟ ਜਾਂ ਕੌਫੀ ਜਾਂ ਐਲਮੰਡਸ ਜਾਂ ਬਦਾਮਾਂ ਦੀ ਐਲਰਜੀ ਕਰਕੇ ਹੋ ਸਕਦਾ ਹੈ। ਕੋਈ ਪਨੀਰ, ਖਾਸ ਕਰ ਚੈਡਰ ਚੀਜ਼ ਦੇ ਨਾਲ ਕਈਆਂ ਨੂੰ ਹੋ ਜਾਂਦਾ ਹੈ ਤੇ ਕਈਆਂ ਨੂੰ ਇਹ ਟਮਾਟਰ ਦੇ ਨਾਲ ਵੀ ਹੋ ਜਾਂਦਾ।
ਬਿਲਕੁਲ ਜੀ, ਪਾਈਨਐਪਲ ਨਾਲ ਵੀ ਤੇ ਕੀਵੀ ਨਾਲ ਵੀ, ਇਹ ਵੀ ਦੇਖਣ ਵਿੱਚ ਆਇਆ ਕਿ ਉਹਨਾਂ ਦੀ ਵੀ ਐਲਰਜੀ।
ਬਿਲਕੁਲ।
ਤੇ ਕਈ ਵਾਰ ਕਿਸੇ ਕਿਸੇ ਨੂੰ ਆਲੂ ਬੁਖਾਰਾ, ਉਹ ਵੀ ਕਈ ਵਾਰ ਤੁਹਾਨੂੰ ਟੈਂਗੀ ਜੇ ਟੇਸਟ ਨਾਲ, ਉਹਦੇ ਨਾਲ ਵੀ ਗੜਬੜ ਹੋ ਜਾਂਦੀ ਜੀ। ਸੋ ਇਹੋ ਜਿਹੇ ਕਈ ਫਰੂਟਸ ਨਾਲ।
ਤੇ ਹਰਸ਼ਿੰਦਰ ਜੀ, ਜੇ ਇੱਕ ਟੁੱਥਪੇਸਟ ਹੁੰਦਾ ਜਿਸ 'ਚ ਤੁਸੀਂ ਸੋਡੀਅਮ ਲੌਰਲ ਸਲਫੇਟ ਹੋਏ ਕੰਟੈਂਟ, ਸੋਡੀਅਮ ਲੌਰਲ ਸਲਫੇਟ ਦਾ ਮਤਲਬ ਸਾਬਣ ਹੁੰਦਾ ਵੈਸੇ ਤਾਂ, ਪਰ ਟੁੱਥਪੇਸਟ ਦੇ ਵਿੱਚ ਵੀ ਉਹ ਝੱਗ ਨਾਲ ਪਾਇਆ ਜਾਂਦਾ, ਸੋ ਉਹਦੇ ਨਾਲ ਐਲਰਜੀ ਹੋ ਜਾਂਦੀ ਹੈ।
ਬਿਲਕੁਲ ਜੀ ਬਿਲਕੁਲ, ਥੋੜਾ ਜਿਹਾ ਧਿਆਨ ਨਾਲ ਡਾਕਟਰ ਗੁਰਪਾਲ ਨੇ ਜੋ ਦੱਸਿਆ, ਇਹ ਤੁਸੀਂ ਟੁੱਥਪੇਸਟ ਦੇ ਬਾਹਰ ਪੜ੍ਹ ਲੈਣਾ ਇਹ ਕਿ ਸੋਡੀਅਮ ਲੌਰਲ ਸਲਫੇਟ, ਜੇ ਇਹ ਹੈ ਤਾਂ ਨਾ ਵਰਤਿਓ ਜੀ। ਇਹ ਇੱਕ ਅਹਿਮ ਕਾਰਨ ਛਾਲਿਆਂ ਦਾ ਬਣਦਾ ਜਾਂਦਾ ਪਿਆ ਜੀ। ਬਿਲਕੁਲ, ਤੇ ਨਾਲ ਟੌਫੀਆਂ ਜੀ।
ਨਾਲ ਟੌਫੀਆਂ ਤੇ ਨਾਲ ਦੀ ਨਾਲ ਜੀ ਕੋਈ ਕਈ ਕੌਫੀ ਤਾਂ ਹੈ ਹੀ ਹੈ ਜੀ, ਕਈ ਦਵਾਈਆਂ ਨਾ ਅਸੀਂ ਭੁੱਲੀਏ, ਖਾਸ ਕਰ ਉਹਦੇ ਵਿੱਚ ਦਰਦ ਦੀਆਂ ਦਵਾਈਆਂ ਜਿਵੇਂ ਬਰੂਫਨ ਹੈਗੀ ਆ, ਤੇ ਨਾਲ ਦੀ ਨਾਲ ਇੱਕ ਦਵਾਈ ਜੋ ਦੋ ਦਿਲ ਲਈ ਦਿੱਤੀਆਂ ਜਾਂਦੀਆਂ ਨੇ, ਇੱਕ ਨੂੰ ਅਸੀਂ ਬੀਟਾ ਬਲੋਕਰ ਕਹਿੰਦੇ ਆ। ਜੇ ਕਿਸੇ ਨੂੰ ਐਂਜਾਈਨਾ ਹੈ ਜਾਂ ਹਾਰਟ ਫੇਲਿਅਰ ਹੈ, ਉਹ ਮੈਟੋਪ੍ਰੋਲੋਲ ਜਾਂ ਐਟੀਨੋਲੋਲ ਵਰਗੀ ਦਵਾਈ ਤੇ ਹੁੰਦਾ। ਨਿਕੋਰੈਂਡਿਲ ਜਿਹੜੀ ਐਂਜਾਈਨਾ ਲਈ ਵਰਤੀ ਜਾਂਦੀ ਹੈ, ਤੇ ਖਾਸ ਗੱਲ ਜੀ ਵਿਟਾਮਿਨ ਬੀ ਬਾਰਾਂ ਜਾਂ ਵਿਟਾਮਿਨ ਬੀ ਦੀ ਕਮੀ
ਕਰਕੇ। ਬਿਲਕੁਲ ਜੀ, B one, B two, B six, B twelve, iron deficiency. ਤੇ ਬੱਚਿਆਂ ਵਿੱਚ ਹੋਰ ਵੀ ਕਮਾਲ ਦਾ ਕਾਰਨ ਜੇ ਤੁਸੀਂ ਦੇਖਿਆ ਹੋਣਾ ਜੀ, ਬੁੱਲ ਹੀ ਟੁੱਕਦੇ ਰਹਿੰਦੇ ਨੇ, ਅੰਦਰ ਨੂੰ ਮੋੜੇ ਤੇ ਬੁੱਲ ਚੱਬਣ ਲੱਗ ਗਏ, ਫਿਰ ਜੀਭ ਦਾ ਕੋਨਾ ਇੰਜ ਜੀ ਦੰਦਾਂ ਥੱਲੇ, ਸੋ ਉਹ ਵੀ ਲਾ, ਫਿਰ ਬਾਹਰੋਂ ਗੱਲ੍ਹ ਨੂੰ ਅੰਦਰ ਨੂੰ ਖਿੱਚ ਕੇ ਉਹਨੂੰ ਚੱਬੀ ਜਾਣਾ। ਸੋ ਇਹ ਬਹੁਤ
ਇਹ ਸਾਰੇ ਐਂਗਜ਼ਾਇਟੀ ਦੇ ਹੀ ਨੇ ਫੀਚਰ ਇੱਕ ਤਰ੍ਹਾਂ ਨਾਲ।
ਬਿਲਕੁਲ ਜੀ,
ਫੇਸ਼ੀਅਲ ਟਿਕਸ ਜਾਂ ਸਪੈਜ਼ਮਸ ਹੋ ਜਾਂਦੇ ਨੇ।
ਉਸੇ ਤਰ੍ਹਾਂ ਹੀ ਜੀ ਬੁੱਲ ਊਂ ਕਰਕੇ ਜਾਂ ਊਂ ਕਰਕੇ ਜਿਹੜਾ ਅੰਦਰ ਨੂੰ ਚੱਬੀ ਜਾਣਾ, ਉਹ ਵੀ ਕਰ ਜਾਂਦਾ ਜੀ। ਫਿਰ ਜੀ ਖਾਸ ਤੌਰ ਤੇ ਜਿਹੜੇ ਬੱਚਿਆਂ ਵਿੱਚ ਤਾਂ ਆਇਰਨ ਡੈਫੀਸ਼ੀਐਂਸੀ ਬਹੁਤ, ਲਹੂ ਦੀ ਕਮੀ, ਫਿਰ ਹੈਂਡ ਫੁੱਟ ਡਿਜ਼ੀਜ਼ ਜੋ ਹੁੰਦੀ ਜੇ, ਹੈਂਡ ਫੁੱਟ ਮਾਊਥ, ਜਿਹਦੇ ਵਿੱਚ ਤੁਹਾਡੇ ਮੂੰਹ 'ਚ ਵੀ ਤੇ ਪੈਰਾਂ ਤੇ ਵੀ ਹੱਥਾਂ ਤੇ ਵੀ ਛਾਲੇ ਆਮ ਹੀ ਤੁਸੀਂ ਦੇਖਿਆ ਹੁਣ ਤਾਂ ਪਿੱਛੇ ਜੇ ਸਕੂਲ ਦੇ ਢੇਰਾਂ ਦੇ ਢੇਰ ਬੱਚੇ ਦੀ ਬਿਮਾਰੀ ਨਾਲ ਸੀ। ਫਿਰ ਹਰਪੀਜ਼, ਤੇ ਖਾਸ ਤੌਰ ਤੇ ਜੀ ਜਿਹੜੇ ਸਾਡੇ ਤਾਂ ਬਹੁਤ ਅਹਿਮ ਜੇ ਨੂਡਲਸ ਆਮ ਹੀ।
ਤੇ ਹਰਪੀਸ ਬਾਰੇ ਜੀ ਦੇਖੋ ਦੋ ਤਰ੍ਹਾਂ ਦੀ ਹਰਸ਼ਿੰਦਰ ਜੀ, ਕਿਉਂਕਿ ਇਹ ਨੋਨ ਹੈ। ਇੱਕ ਨੂੰ ਅਸੀਂ ਜੀ ਕੋਲਡ ਸੋਰ ਕਹਿੰਦੇ ਆ, ਜਿਹੜਾ ਹਰਪੀਸ ਸਿੰਪਲੈਕਸ ਵਾਇਰਸ ਇੱਥੇ ਨਾ ਬੁੱਲ ਦੇ ਬਾਹਰਲੇ ਪਾਸੇ ਦਾਣੇ ਹੋ ਜਾਂਦੇ ਨੇ, ਉਹ ਮੂੰਹ ਦੇ ਅੰਦਰ ਵੀ ਚਲੇ ਜਾਂਦੇ ਨੇ। ਸੋ ਜਦੋਂ ਵੀ ਕਦੇ ਬੁਖਾਰ ਹੁੰਦਾ ਨਾ, ਉਹ ਵਾਰ-ਵਾਰ ਹੁੰਦੇ ਨੇ। ਤੇ ਇੱਕ ਹੋਰ ਹਰਪੀਸ ਹੁੰਦੀ ਹੈ ਜਿਹੜੀ ਜੈਨੀਟਲ ਹਰਪੀਸ ਹੈ, ਸਰੀਰ ਦੇ ਅੰਗਾਂ ਤੇ, ਇਹ ਸੈਕਸ ਦੇ ਨਾਲ ਫੈਲਦੀ ਹੈ। ਸੋ ਇਹ ਵੀ ਉਸ ਤਰੀਕੇ ਨਾਲ ਅਲਸਰ ਮੂੰਹ ਦੇ ਵਿੱਚ ਕਰ ਸਕਦੀ ਹੈ।
ਜੀ ਬਿਲਕੁਲ, ਦੇਖੋ ਨਾ, ਕਈ ਤਰ੍ਹਾਂ ਦੀ ਜਿਵੇਂ ਮਸੂੜਿਆਂ ਦੀ ਸੋਜ਼ਿਸ਼ ਜਾਂ ਬੁਰਸ਼, ਜਦੋਂ ਤੁਸੀਂ ਬੱਚੇ ਜਿੱਧਰ ਮਰਜੀ ਜਾਂ ਗੁੱਸਾ ਆ ਜਾਏ ਨਾ ਬੱਚੇ, ਤੁਸੀਂ ਦੇਖਿਆ ਕਰੋ ਸਹੀ ਇੰਜ ਇੰਜ। ਇੱਕ ਨਿੱਕਾ ਜਿਹਾ ਚੁਟਕਲਾ ਹੀ ਅੱਜ ਸੁਣਾ ਦਈਏ ਜੀ ਬਰੱਸ਼ ਦੇ ਉੱਤੇ ਵੀ। ਉਹ ਕਹਿੰਦੇ ਅੱਜ ਲੜਾਈ ਹੋਈ ਜੇ ਤੇ
ਆ ਉਹ ਘਰ ਵਾਲਾ ਪੁੱਛਦਾ ਹੈ, ਕਹਿੰਦੇ ਮੈਂ ਜਦੋਂ ਵੀ ਤੇਰੇ ਤੇ ਕੁਛ ਜ਼ਿਆਦਾ ਬੋਲਦਾ ਬੋਲਦਾ ਹੂੰ, ਤੂੰ ਚੁੱਪ ਕਰਕੇ ਬਾਥਰੂਮ ਚਲੀ ਜਾਂਦੀ ਹੈ ਤੇ ਬਿਲਕੁਲ ਹੀ ਨਹੀਂ ਮੈਨੂੰ ਵਾਪਸ ਜਵਾਬ ਦਿੰਦੀ।
ਹਸਬੈਂਡ
ਉਹ ਕਹਿੰਦੀ ਕੁਛ ਨਹੀਂ ਜੀ, ਮੈਂ ਨਾ ਉਹ ਜਾ ਕੇ ਬਾਥਰੂਮ ਕੀ ਕਰਦੀ ਹੁੰਨੀ? ਕਹਿੰਦੀ ਕੁਛ ਨਹੀਂ, ਮੈਂ ਟਾਇਲਟ ਸਾਫ਼ ਕਰਦੀ ਹਾਂ, ਉਹਦੇ ਨਾਲ ਮੇਰੀ ਸਾਰੀ ਟੈਨਸ਼ਨ ਦੂਰ ਹੋ ਜਾਂਦੀ ਹੈ। ਕਹਿੰਦਾ ਅੱਛਾ, ਕਿਹਦੇ ਨਾਲ? ਕਹਿੰਦਾ ਤੁਹਾਡੇ ਟੁੱਥਬਰਸ਼ ਨਾਲ।
ਸੋ ਜੀ ਇਹ ਗੁੱਸਾ ਕੱਢਣ ਦਾ ਬਹੁਤ ਸੌਖਾ ਜਿਹਾ ਤਰੀਕਾ ਜੇ, ਸੋ ਤੁਸੀਂ ਵੀ ਅਜ਼ਮਾ ਸਕਦੇ ਹੋ।
ਸੋ
ਜੇ ਜ਼ਿਆਦਾ ਲੜਾਈ ਹੋਏ, ਤੀਜੇ ਕੁ ਦਿਨ ਤੋਂ ਬਾਅਦ ਲੜਾਈ ਨਹੀਂ ਜੇ ਹੋਣੀ। ਸੋ ਖੈਰ ਜੀ, ਆਪਾਂ ਗੱਲ ਕਰ ਰਹੇ ਸਾਂ ਜੀ ਸਟ੍ਰੈਸ ਦੀ ਵੀ ਤੇ ਹੈਂਡ ਫੁੱਟ ਮਾਊਥ ਡਿਜ਼ੀਜ਼ ਦੀ ਵੀ। ਮੈਂ ਨਾਲ ਥੋੜਾ ਜਿਹਾ ਹੋਰ ਦੱਸ ਦਿਆਂ ਜੀ, ਐਕਸੈਸਿਵ ਯੂਜ਼ ਮਾਊਥ ਵਾਸ਼ ਜਦੋਂ ਤੁਸੀਂ ਕਰਦੇ ਹੋ ਜਾਂ ਸਟਰੋਂਗ ਮਾਊਥ ਵਾਸ਼ ਜਿਹੜੇ ਤੁਸੀਂ ਕਰਦੇ ਹੋ ਉਹਨਾਂ ਦੇ ਨਾਲ ਵੀ। ਤੇ ਫਿਰ ਜੀ ਅਹਿਮ ਚੀਜ਼ ਕਿ ਕਈ ਵਾਰ ਤੁਸੀਂ ਤੁਹਾਨੂੰ ਮਤਲਬ ਆਦਤ ਹੁੰਦੀ ਹੈ, ਜਿਵੇਂ ਆਪਾਂ ਦੇਖਦੇ ਹਾਂ ਜੀ ਕੋਈ ਹਜਮੋਲਾ ਵਰਗੀ ਚੀਜ਼ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਜੋ ਗੱਲ੍ਹ ਦੇ ਅੰਦਰ ਰੱਖੀ ਰੱਖਦੇ ਹੋ ਤੁਸੀਂ ਤੇ ਉਹ ਕਾਫੀ ਦੇਰ ਤੱਕ ਜਾਂ ਆਦਤ ਹੀ।
ਤੇ ਜੀ ਗੱਲ੍ਹ ਦੇ ਅੰਦਰ ਰੱਖਣ ਨਾਲ ਇਹ ਨਾ ਭੁੱਲ ਜਾਓ, ਜਿਹੜਾ ਕੱਥਾ, ਤੰਬਾਕੂ, ਇਹ ਵੀ ਪਹਿਲਾਂ ਤਾਂ ਦੇਖੋ ਪੰਜਾਬੀਆਂ 'ਚ ਬਹੁਤ ਕਾਮਨ ਨਹੀਂ ਸੀ, ਪਰ ਹੁਣ ਕਾਫੀ ਕੇਸ ਆਉਂਦੇ ਨੇ ਤੇ ਟੀਵੀ ਦੇ ਵਿੱਚ ਵੀ ਕਾਫੀ ਡਰਾਉਣੇ ਪਿਕਚਰਾਂ ਵੀ ਦਿਖਾਉਂਦੇ ਨੇ ਲੋਕਾਂ ਨੂੰ ਇਹ ਦੱਸਣ ਲਈ ਕਿ ਮੂੰਹ ਦੇ ਵਿੱਚ ਤੰਬਾਕੂ ਰੱਖਣਾ ਤੇ ਤੰਬਾਕੂ ਦਾ ਵੈਸੇ ਵੀ ਸੇਵਨ ਕਰਨਾ ਜਾਂ ਸ਼ਰਾਬ ਦਾ ਸੇਵਨ ਕਰਨਾ ਮੂੰਹ ਦੇ ਵਿੱਚ ਦਾ ਕੈਂਸਰ ਤੇ ਉਹ ਕੈਂਸਰ ਤੋਂ ਪਿਛਲਾ ਇੱਕ ਪ੍ਰੀ ਕੈਂਸਰਸ ਲੀਜਨ ਹੁੰਦਾ, ਉਹਨੂੰ ਕਹਿੰਦੇ ਨੇ ਲਿਊਕੋਪਲੇਕੀਆ। ਸੋ ਮੂੰਹ ਦੇ ਅੰਦਰ ਚਿੱਟੇ ਰੰਗ ਦਾ ਨਿਸ਼ਾਨ ਪੈ ਜਾਂਦਾ ਤੇ ਉਹ ਕਈ ਵਾਰ ਅਲਸਰ ਬਣ ਜਾਂਦਾ ਜਿਹੜਾ ਠੀਕ ਨਹੀਂ ਹੁੰਦਾ। ਸੋ ਇਹ
ਜੀ ਸੋ ਰੰਗ ਬਦਲਿਆ ਹੋਇਆ ਕੋਈ ਵੀ ਤੁਹਾਡੇ ਮੂੰਹ ਦੇ ਅੰਦਰ ਇਸ ਤਰ੍ਹਾਂ ਦਾ ਕੁਝ ਵੀ ਦਿਸਦਾ ਜੇ, ਜਿਹਦੇ ਉੱਤੇ ਕੁਝ ਲਾਲੀ ਹਲਕੀ ਜੀ ਜਾਂ ਉੱਭਰਿਆ ਕੁਝ ਦਿਸਣ ਲੱਗ ਗਿਆ ਜੇ, ਪਲੀਜ਼ ਤੁਰੰਤ ਦਿਖਾਓ ਡਾਕਟਰ ਨੂੰ, ਉਹਦੇ ਓੜ ਪੋੜ ਨਾ ਕਰਿਓ। ਸੋ ਸਾਡਾ ਤਾਂ ਜੀ ਕਾਰਨ ਜੇ ਤੁਸੀਂ ਹੋਰ ਕਰੋ।
ਬਿਲਕੁਲ ਹੋਰ ਜੀ ਦੇਖੋ, ਦੋ ਤਿੰਨ ਇਨਫੈਕਸ਼ਨਸ ਦੀ ਗੱਲ ਕਰਨੀ ਬਹੁਤ ਜ਼ਰੂਰੀ ਹੈ। ਸੋ ਜਿਵੇਂ ਦੰਦਾਂ ਦੀ ਜਾਂ ਮਸੂੜਿਆਂ ਦੀ ਇਨਫੈਕਸ਼ਨ ਦੀ ਗੱਲ ਕੀਤੀ, ਜਿੰਜੀਵੋ ਸਟੋਮਾਟਾਈਟਿਸ ਉਹਨੂੰ ਕਹਿੰਦੇ ਨੇ। ਸੋ ਦੰਦਾਂ ਦੇ ਵਿੱਚ ਪੀਕ ਪੈ ਜਾਣੀ, ਮਸੂੜਿਆਂ 'ਚ ਪੀਕ ਪੈ ਜਾਣੀ, ਉਹਦੇ ਨਾਲ ਮੂੰਹ ਦੇ ਵਿੱਚ ਅਲਸਰ। ਇੱਕ ਇਨਫੈਕਸ਼ਨ ਹੁੰਦੀ ਜੀ ਫੰਗਲ ਇਨਫੈਕਸ਼ਨ ਮੂੰਹ ਦੀ, ਖਾਸ ਕਰ ਜੇ ਕੋਈ ਮਰੀਜ਼ ਕਾਫੀ ਲੰਬੇ ਟਾਈਮ ਤੱਕ ਐਂਟੀਬਾਇਓਟਿਕ ਖਾ ਰਿਹਾ ਹੋਏ ਜਾਂ ਸਟੀਰੋਇਡ ਖਾ ਰਿਹਾ ਹੋਏ ਤੇ ਜਾਂ ਉਹ ਸ਼ੂਗਰ ਅਨਕੰਟਰੋਲਡ ਹੋਏ, ਤੇ ਮੂੰਹ ਦੇ ਅੰਦਰ ਚਿੱਟੇ ਉੱਭਰੇ ਹੋਏ ਦਾਗ ਹੋ ਸਕਦੇ ਨੇ ਤੇ ਖਾਣ ਪੀਣ ਦੇ ਵਿੱਚ ਤਕਲੀਫ ਹੁੰਦੀ ਹੈ ਲੰਘਾਉਣ ਦੇ ਵਿੱਚ। ਇਹਨੂੰ ਕੈਂਡੀਡਾ ਜਿਹੜੀ ਇੱਕ ਫੰਗਸ ਹੈ ਉਹ ਇਨਫੈਕਸ਼ਨ ਕਰ ਸਕਦੀ ਹੈ। ਸੋ ਜਿੱਥੇ ਇਹਨਾਂ ਦੀ ਗੱਲ ਕੀਤੀ, ਕੁਝ ਐਸੀ ਬਿਮਾਰੀਆਂ ਨੇ
ਜਿਵੇਂ ਉਹ ਅੰਤੜੀਆਂ ਦੇ ਹੈ ਰੋਗ, ਅੰਤੜੀਆਂ ਦਾ ਛਾਲੇ ਮੂੰਹ ਤੋਂ ਫੜੇ ਜਾਂਦੇ ਨੇ ਜੀ, ਆਈਬੀਡੀ।
ਬਿਲਕੁਲ। ਉਹੀ ਮੈਂ ਕਹਿਣ ਲੱਗਾ ਸੀ।
ਬਿਲਕੁਲ।
ਹਾਂਜੀ, ਕਿ Crohn's disease, ulcerative colitis, inflammatory ਜਿਹੜੀਆਂ ਬਾਉਲ ਡਿਜ਼ੀਜ਼ਸ ਨੇ।
ਹਾਂਜੀ, ਇੱਕ ਹੋਰ ਕਿ ਜੇ ਕਣਕ ਤੋਂ ਅਲਰਜੀ ਜੇ, ਚੇਤੇ ਰੱਖਿਓ, ਉਹਦੇ 'ਚ ਵੀ ਬਹੁਤ ਆਮ ਤੁਹਾਡੇ ਬਣ ਜਾਂਦੇ ਨੇ।
ਬਿਲਕੁਲ।
ਨਾਲੇ ਹਿੰਟ ਦੇ ਦਿੰਦੇ ਨੇ ਜੀ, ਕਣਕ ਤਾਂ ਤੁਸੀਂ ਵਿੱਚ ਲੈ ਹੀ ਲਈ ਕਿਸੇ ਨਾ ਕਿਸੇ ਰਾਹੀਂ ਜੀ ਜੀ।
ਬਿਲਕੁਲ, ਤੇ ਨਾਲ ਦੀ ਨਾਲ ਜੀ ਦੇਖੋ, ਪੇਟ ਦੀ ਇਨਫੈਕਸ਼ਨ ਹੁੰਦੀ ਹੈ ਤੇ ਉਹਦੇ ਨਾਲ ਜੁਆਇੰਟ ਇਨਵੋਲਵਮੈਂਟ ਹੁੰਦੀ ਹੈ ਤੇ ਨਾਲ ਦੀ ਅਲਸਰ, ਇਹਨੂੰ ਰਿਐਕਟਿਵ ਆਰਥਰਾਈਟਿਸ, ਇੱਕ ਬੈਚਟਸ ਡਿਜ਼ੀਜ਼ ਹੁੰਦੀ ਹੈ।
ਬਿਲਕੁਲ, ਜੋੜਾਂ ਦੀ ਦਰਦ, ਟੱਟੀਆਂ।
ਸੋ ਕਾਫੀ ਸਾਰੇ ਕਾਰਨ ਨੇ। ਸਿੰਪਲ ਕਾਰਨ ਜਿਵੇਂ ਅਸੀਂ ਪਹਿਲਾਂ ਗੱਲ ਕੀਤੀ ਵੀ ਗਰਮ ਖਾਣਾ, ਉਹ ਮਸਾਲੇਦਾਰ ਕੋਈ ਚੀਜ਼ ਲੱਗ ਗਈ, ਸਖਤ ਚੀਜ਼ ਖਾ ਲਈ, ਟੁੱਥਪੇਸਟ, ਟੁੱਥਬਰਸ਼, ਉੱਥੋਂ ਲੈ ਕੇ ਕਈ ਐਸੇ ਕਾਰਨ ਨੇ ਜਿਨ੍ਹਾਂ ਬਾਰੇ ਜੇ ਚਮੜੀ ਤੇ ਕੋਈ ਰੋਗ ਹੈ ਨਾ ਕਿ ਚਮੜੀ ਤੇ ਅਲਸਰ ਬਣ ਰਹੇ ਨੇ ਤੇ ਨਾਲ ਦੀ ਨਾਲ ਮੂੰਹ ਦੇ ਅਲਸਰ ਨੇ, ਉਹ ਪੈਮਫਿਗਸ ਇੱਕ ਚਮੜੀ ਦੀ ਬਿਮਾਰੀ ਹੁੰਦੀ ਆ, ਉਹਦੇ ਵਿੱਚ ਵੀ ਹੋ ਸਕਦਾ।
ਬਿਲਕੁਲ ਜੀ, ਖਾਸ ਤੌਰ ਤੇ ਅਸੀਂ ਆਪਣੇ ਪਿੰਡ ਵਾਲੇ ਜਿਹੜੇ ਬਹੁਤ ਪ੍ਰੇਮ ਨਾਲ ਸਾਡੇ ਸੁਣਦੇ ਨੇ ਤੇ ਸਾਨੂੰ ਸਾਗ ਵੀ ਦੇ ਕੇ ਗਏ ਨੇ, ਸੱਚੀ ਦੱਸਾਂ ਬਹੁਤ ਜ਼ਿਆਦਾ ਸਵਾਦ ਸੀ, ਪਰ ਉਹਨੂੰ ਚਟਨੀ ਵਾਂਗ ਹੀ ਮਾੜਾ ਮਾੜਾ ਲਾ ਕੇ ਖਾ ਸਕੇ, ਮਿਰਚ ਬਹੁਤ ਸੀ।
ਬਿਲਕੁਲ।
ਸੋ ਬੇਨਤੀ ਹੈ ਜੀ ਕਿ ਓਨੀ ਮਿਰਚ ਚੰਗੀ ਨਹੀਂ ਹੁੰਦੀ ਜੀ, ਤੁਸੀਂ ਵੀ ਆਪ ਨਾ ਇੰਨੀ ਮਿਰਚ ਵਾਲਾ ਖਾਇਆ ਕਰੋ। ਨਾ ਸਿਰਫ ਮੂੰਹ ਵਿਚਲੇ, ਜੇ ਤੈਨੂੰ ਲੱਗਦਾ ਮੂੰਹ ਠੀਕ ਹੈ ਤੇ ਅੰਦਰ ਅੰਤੜੀਆਂ ਦਾ ਨਾਸ ਵੀ ਮਾਰ ਦਿੰਦੇ ਨੇ। ਸੋ ਬਹੁਤ ਤੇਜ਼ ਕਾਲੀ ਮਿਰਚ ਜਾਂ ਹਰੀ ਜਾਂ ਲਾਲ, ਤਿੰਨੋਂ ਹੀ ਬਹੁਤ ਹੀ ਤੇਜ਼ ਨਾ ਲਿਆ ਕਰੋ। ਸੋ ਜ਼ਿਆਦਾ ਮਿਰਚਾਂ ਕਿਉਂ ਜੀ?
ਬਿਲਕੁਲ, ਇੱਕ ਯੰਗ ਐਡੋਲਸੈਂਟਸ ਦੇ ਵਿੱਚ ਇੱਕ ਬਿਮਾਰੀ ਹੁੰਦੀ ਹੈ ਜੀ, ਜਵਾਨ ਹੁੰਦੇ ਲੋਕਾਂ 'ਚ, ਇਨਫੈਕਸ਼ੀਅਸ ਮੋਨੋਨਿਊਕਲੀਓਸਿਸ, ਜੋ ਐਪਸਟੀਨ ਬਾਰ ਵਾਇਰਸ ਨਾਲ ਹੁੰਦੀ ਹੈ।
ਬਿਲਕੁਲ।
ਸੋ ਇਹਨੂੰ ਕਿਸਿੰਗ ਡਿਜ਼ੀਜ਼ ਦਾ ਨਾਮ ਵੈਸੇ ਅਸੀਂ ਮੈਡੀਕਲ ਭਾਸ਼ਾ ਦਿੱਤਾ ਗਿਆ, ਪਰ ਇਹਦੇ ਨਾਲ ਕੱਲੇ ਮੂੰਹ ਦੇ ਵਿੱਚ ਅਲਸਰ ਨਹੀਂ, ਗਲਾ ਪੱਕ ਜਾਣਾ, ਇੱਥੇ ਗਲੇ ਦੇ ਲਿੰਫ ਨੋਡ ਹੋ ਜਾਣੇ, ਬੁਖਾਰ ਹੋਣਾ, ਸਿਰ ਦਰਦ ਹੋਣਾ, ਤੇ ਇਹ ਜਿਹੜੀ ਬਿਮਾਰੀ ਹੈ ਦੋ ਤੋਂ ਚਾਰ ਹਫ਼ਤੇ ਤੱਕ ਵੀ ਰਹਿ ਜਾਂਦੀ ਹੈ। ਰਾਤ ਨੂੰ ਪਸੀਨੇ ਵੱਧ ਆਉਂਦੇ ਨੇ, ਸਾਡਾ ਸਾਰਾ ਪਿੰਡਾ ਦੁਖਦਾ ਰਹਿੰਦਾ। ਸੋ ਇੱਕ ਤੋਂ ਦੂਜੇ ਨੂੰ ਇਹ ਇਨਫੈਕਸ਼ਨ ਫੈਲਦੀ ਹੈ।
ਯਾਨੀ ਕਹਿਣ ਦਾ ਸਾਡਾ ਭਾਵ ਇਹ ਹੈ ਕਿ ਬਹੁਤ ਸਾਰੀਆਂ ਵਾਇਰਲ, ਬੈਕਟੀਰੀਅਲ, ਖਾਣੇ ਕੁਛ ਤੇ ਫਿਰ ਨਾਲੋਂ ਨਾਲ ਸਟ੍ਰੈਸ, ਟੁੱਥ ਬਰਸ਼, ਤੁਸੀਂ ਆਪਣਾ ਹੀ ਜਿਵੇਂ ਤੁਸੀਂ ਚੱਬਣਾ ਤੋਂ ਲੈ ਕੇ ਬਹੁਤ ਸਾਰੇ ਕੈਂਸਰ ਹੋਣ ਤੱਕ ਦੇ ਬਹੁਤ ਸਾਰੇ ਕਾਰਨ ਨੇ ਜਿਨ੍ਹਾਂ ਚੋਂ ਵਾਰ-ਵਾਰ ਵੀ ਹੁੰਦੇ ਰਹਿਣੇ। ਤੇ ਇਹ ਸਾਰੇ ਜੇ ਕਾਰਨ ਸਮਝ ਸਕੋ ਤਾਂ ਫਿਰ ਆਪਾਂ ਜੀ ਤੁਰੀਏ ਅਗਲਾ ਕਾਰਨ ਵੀ ਇਹਨੂੰ ਪ੍ਰੀਵੈਂਸ਼ਨ ਕੀ ਕਰਨਾ ਤੇ ਫਿਰ ਘਰੇਲੂ ਨੁਸਖੇ ਜੀ।
ਬਿਲਕੁਲ, ਘਰੇਲੂ ਨੁਸਖੇ। ਸੋ ਪ੍ਰੀਵੈਂਸ਼ਨ ਲਈ ਤੀ ਜੀ ਬਹੁਤ ਸਿੰਪਲ ਗੱਲ ਹੈ ਕਿ ਐਕਸੈਸਿਵਲੀ ਜਿਸ 'ਚ ਬਹੁਤ ਜ਼ਿਆਦਾ ਮਿਰਚ ਹੋਏ, ਜਿਵੇਂ ਹਰਸ਼ਿੰਦਰ ਜੀ ਨੇ ਕਿਹਾ, ਦੇਖੋ ਆਈ ਸੀ ਐਮ ਆਰ ਦੀ ਇੱਕ ਸਟੱਡੀ ਹੋਈ ਸੀ, ਉਹਦੇ ਵਿੱਚ ਉਹਨਾਂ ਨੇ ਦੇਖਿਆ ਕਿ ਜਿਹੜੇ ਸ਼ਹਿਰੀ ਮਰੀਜ਼ ਨੇ ਮੇਲਸ, ਉਹਨਾਂ ਦੇ ਵਿੱਚ ਸਭ ਤੋਂ ਕਾਮਨ ਕੈਂਸਰ ਹੈਗਾ ਜੀ ਪ੍ਰੋਸਟੇਟ ਦਾ। ਤੇ ਜਿਹੜਾ ਸਾਡੇ ਮੇਲਸ ਮਰਦ ਪਿੰਡਾਂ 'ਚ ਰਹਿੰਦੇ ਨੇ, ਉਹਨਾਂ 'ਚ ਸਭ ਤੋਂ ਜ਼ਿਆਦਾ ਕਾਮਨ ਹੈ ਜੀ ਖਾਣੇ ਦੀ ਨਾਲੀ ਦਾ। ਤੇ ਇਹਦਾ ਕਨੈਕਸ਼ਨ ਕੀ ਲੱਭਿਆ ਗਿਆ? ਸਿੱਧਾ ਸ਼ਰਾਬ ਦੇ ਨਾਲ ਤੇ ਐਕਸੈਸਿਵਲੀ ਗਰਮ ਤੇ ਸਪਾਈਸੀ ਫੂਡ ਦੇ ਨਾਲ। ਸੋ ਇਹ ਤਾਂ ਸਾਨੂੰ ਅਵੋਇਡ ਕਰਨਾ ਚਾਹੀਦਾ।
ਸੋ ਜੀ ਥੋੜੀ ਜੀ ਮਿਰਚ। ਹੁਣ ਤਾਂ ਮੇਰੀ ਗੱਲ ਸੁਣੋ, ਹੁਣ ਜੇ ਮੈਂ ਵੀ ਪ੍ਰੋਗਰਾਮ ਆਪਣਾ ਹੀ ਦੇਖਾਂ, ਦੇਖੋ ਜੀ ਅਸੀਂ ਬੰਦ ਕਰਤਾ ਜੀ ਖੰਡ, ਹੈਂ ਜੀ, ਫੇਰ ਅਸੀਂ ਬੰਦ ਕਰਤਾ ਜੀ ਲੂਣ ਵੀ ਘੱਟ ਲਓ ਜੀ, ਹੁਣ ਆਪਾਂ ਕਹਿੰਦੇ ਹਾਂ ਜੀ ਕਿ ਤੁਸੀਂ ਤਿੱਖਾ ਵੀ ਜ਼ਿਆਦਾ ਨਹੀਂ ਖਾਣਾ।
ਖਾਸ ਕਰ ਨਹੀਂ ਨਹੀਂ ਹਰਸ਼ਿੰਦਰ ਜੀ, ਤੁਸੀਂ ਦੇਖੋ ਜਿਵੇਂ ਨਾ ਕਹਿੰਦੇ ਸਹਿਜ ਸਹਿਜ ਰਹੋ ਕਿ ਸਭ ਕੁਝ ਵਰਕ
ਬਿਲਕੁਲ, ਮੈਂ ਇਹੀ ਕਵਾਣਾ ਸੀ ਤੁਹਾਡੇ ਤੋਂ ਕਿ ਸਾਰੀ ਚੀਜ਼ ਵਰਤੋ ਜੀ, ਪਰ ਥੋੜਾ ਜ਼ਰਾ, ਹਾਂ, ਸੋ ਪਰ ਮਿੱਠਾ ਤਾਂ ਬਿਲਕੁਲ ਹੀ ਨਹੀਂ, ਇਹ ਤਾਂ ਪੱਕੀ ਗੱਲ, ਮਿੱਠਾ ਬਿਲਕੁਲ ਹੀ ਨਹੀਂ, ਲੂਣ ਘੱਟ ਤੇ ਤਿੱਖਾ ਵੀ ਥੋੜਾ ਜਿਹਾ ਘੱਟ।
ਮੋਡਰੇਸ਼ਨ ਚ, ਘੱਟ ਆ।
ਉਹ ਮੇਰਾ ਖਿਆਲ ਹੈ ਆਪਾਂ ਜੇ ਪਿਛਲੇ ਇੱਕ ਪ੍ਰੋਗਰਾਮ ਦਾ ਜਿਸ ਚ ਦਹੀਂ ਬਾਰੇ ਗੱਲ ਕੀਤੀ ਸੀ, ਇੱਕ ਸਕਿੰਟ ਚੁਰਾ ਕੇ ਦੱਸ ਦਿਆਂ ਜੀ।
ਬਿਲਕੁਲ ਬਿਲਕੁਲ।
ਦੇਖੋ ਜੀ, ਜ਼ਿੰਦਗੀ 'ਚ ਪਹਿਲੀ ਵਾਰ ਮੈਨੂੰ ਹਾਰਨ ਦਾ ਸਵਾਦ ਆ ਗਿਆ ਜੇ। ਇੱਕ ਨੰਬਰ ਤੇ ਹਾਰੀ ਆ ਮੈਂ, ਵੋਟਾਂ ਤੁਸੀਂ ਖੁੱਲ ਕੇ ਪਾਈਆਂ ਨਹੀਂ। ਹਾਲਾਂਕਿ ਮੈਂ ਪੁੱਛਿਆ ਸੀ ਕਿ ਦੱਸੋ ਜੀ, ਅਸੀਂ ਸ਼ਰਤ ਰੱਖੀ ਜੇ ਕਿ ਤੁਸੀਂ ਦਹੀਂ ਦੇ ਵਿੱਚ ਪਾਉਂਦੇ ਹੋ ਖੰਡ, ਪਾਉਂਦੇ ਹੋ ਜਾਂ ਤਾਂ ਲੂਣ, ਇਸ ਤਰ੍ਹਾਂ ਨਹੀਂ ਖਾਂਦੇ, ਤੇ ਤੁਸੀਂ ਤਾਜ਼ਾ ਜੰਮਿਆ ਵੀ ਘੱਟ ਖਾਂਦੇ ਹੋ ਤੇ ਫੁੱਲ ਫੈਟ ਵਾਲਾ ਲੈਂਦੇ ਹੋ। ਦੇਖੋ ਜੀ, ਤੁਸੀਂ ਜ਼ਿੰਦਗੀ 'ਚ ਪਹਿਲੀ ਵਾਰ ਹਾਰਨ ਦਾ ਸਵਾਦ ਆਇਆ, ਕਿਉਂਕਿ ਮੈਨੂੰ ਬਹੁਤ ਅੱਛਾ ਲੱਗਿਆ ਕਿ ਤੁਸੀਂ ਤੰਦਰੁਸਤ ਹੋ ਤੇ ਸਿਹਤਮੰਦ ਤੁਸੀਂ ਖੁਰਾਕ ਲੈ ਰਹੇ ਹੋ। ਰੱਬ ਕਰੇ ਮੈਂ ਇੰਝ ਹੀ ਹਾਰਦੀ ਰਵਾਂ। ਕੋਈ ਗੱਲ ਨਹੀਂ, ਇੱਕ ਕੱਪ ਚਾਹ ਹੀ ਗਰਮੀ 'ਚ ਬਣਾ ਕੇ ਦੇਣਾ ਪਿਆ ਸੀ ਚਾਹ ਕੌਫੀ ਦਾ, ਪਰ ਅਗਲੀ ਹੁਣ ਅੱਜ ਦੀ ਅਸੀਂ ਫੇਰ ਇਸੇ ਤਰ੍ਹਾਂ ਇੱਕ ਰੱਖਾਂਗੇ ਜੀ ਸਵਾਲ, ਕਦੇ ਤਾਂ ਜਿਤਾ ਦਿਓ ਮੈਨੂੰ ਜੀ, ਜਾਰੀ ਰੱਖੋ
ਤੋ ਬਹੁਤ ਗਰਮ ਤੇ ਸਪਾਈਸੀ ਫੂਡ ਅਵੋਇਡ ਕਰਨਾ ਤੇ ਤੰਬਾਕੂ ਤਾਂ ਬਿਲਕੁਲ ਨਾ, ਸ਼ਰਾਬ ਤੋਂ ਵੀ ਨਾ ਕਰੋ, ਸੌਫਟ ਟੂਥਬ੍ਰਸ਼ ਵਰਤੋ। ਸੋ ਜੋ ਰਿਕਮੈਂਡਡ ਹੈ ਜੀ ਕਿ ਸਟ੍ਰੈਸ ਲੈਵਲ ਘਟਾਓ।
ਜੀ। ਪਰ ਇੱਕ ਹੋਰ ਮੈਂ ਵਿੱਚੋਂ ਟੋਕ ਦਿਆਂ ਜੀ, ਡੈਂਚਰਸ ਜਿਹੜੇ ਲਾਉਂਦੇ ਨੇ ਉਹਨਾਂ ਦੇ ਵੀ ਜੇ ਨਾ ਪ੍ਰੋਪਰ ਫਿਟਿੰਗ ਹੋਏ ਤੇ ਫਿਰ ਉਹ ਬੱਚੇ ਜਿਨ੍ਹਾਂ ਦੇ ਫਿਲਿੰਗ ਕੀਤੀ ਕੁਛ ਉਹ ਦੰਦ ਟੇਢੇ ਆ ਰਹੇ ਨੇ ਨਾ, ਜੇ ਅਕਲ ਦਾੜ ਟੇਢੀ ਹੋ ਜਾਏ ਨਾ ਬੜੀ ਔਖੀ ਹੁੰਦੀ ਜੇ ਸਿੱਧੀ ਕਰਨੀ।
ਸੋ
ਸੋ ਉਹ ਵੀ ਤੁਹਾਡੇ ਇਸ ਤਰ੍ਹਾਂ ਕਰ ਸਕਦੇ ਨੇ, ਪਰ ਉਹ ਲਗਾਤਾਰ ਜੇ ਤੁਹਾਡੇ ਉੱਤੇ ਇਰੀਟੇਟ ਕਰ ਰਹੇ ਨੇ ਉਹ ਵਾਲੇ ਫਿਰ ਕਈ ਵਾਰ ਜ਼ਖਮ ਖਤਰਨਾਕ ਹੋ ਸਕਦੇ ਨੇ। ਸੋ ਕਿਰਪਾ ਕਰਕੇ ਦੰਦਾਂ ਦਾ ਬਹੁਤ ਖਿਆਲ ਰੱਖੋ ਜੀ। ਜੀ
ਬਿਲਕੁਲ। ਸੋ ਪਾਣੀ ਵੱਧ ਪੀਓ ਤੇ ਬੈਲੈਂਸਡ ਡਾਈਟ ਦਾ ਮਤਲਬ ਹੈ ਕਿ ਉਹ ਅਸੀਂ ਫੇਰ ਦੱਸਾਂਗੇ ਜੀ ਕਿ ਕੀ ਕੁਝ ਖਾਣਾ ਹੈ ਤੇ ਕੀ ਨਹੀਂ ਖਾਣਾ।
ਜੀ, ਪਰ ਫੇਰ ਵੀ ਇੰਨਾ ਤਾਂ ਹੁਣ ਸਭ ਨੂੰ ਪਤਾ ਲੱਗ ਗਿਆ ਜੀ, ਅਸੀਂ ਵਾਰ-ਵਾਰ ਕਹਿੰਦੇ ਹਾਂ ਕਿ ਹਰੀਆਂ ਸਬਜ਼ੀਆਂ ਜ਼ਰੂਰ ਲੈਣੀਆਂ ਜੇ ਤੇ ਤੁਸੀਂ ਫਲ ਲੈਣਾ ਜੀ।
ਬਿਲਕੁਲ, ਛਾਨ ਬੁਰੇ ਵਾਲਾ ਆਟਾ ਲੈਣਾ ਹੈ, ਪਾਲਕ ਲੈਣੀ ਹੈ, ਹਰੀ ਫਲੀਆਂ ਲੈਣੀ ਹੈ।
ਜੀ ਜੀ, ਹਰੀਆਂ ਫਲੀਆਂ ਤੇ ਪਾਲਕ ਤਾਂ ਤੁਸੀਂ ਰੱਖ ਹੀ ਲਓ ਕਿ ਰੋਜ਼ ਕਿਸੇ ਨਾ ਕਿਸੇ ਢੰਗ ਨਾਲ ਵਰਤਣੀਆਂ ਜੇ।
ਇੱਕ ਹੋਰ ਜੀ ਅਹਿਮ, ਮੈਂ ਤੁਸੀਂ ਪ੍ਰੀਵੈਂਸ਼ਨ ਅੱਗੋਂ ਜਾਰੀ ਰੱਖਿਓ, ਮੈਂ ਥੋੜੇ ਜੇ ਚਾਹੁੰਦੀ ਹਾਂ ਕਿ ਡੇਂਜਰ ਸਾਈਨ ਜੇ ਤੁਸੀਂ ਇੱਕ ਦੱਸ ਦਿਓ ਤਾਂ ਫਿਰ ਆਪਾਂ ਵੀ ਆਮ ਤੌਰ ਤੇ ਮੈਂ ਦੱਸ ਦਿਆਂ ਜੀ, ਆਪੇ ਠੀਕ ਹੋਣ ਵਾਲੇ ਨੇ ਬਹੁਤੇ, ਘਬਰਾਇਓ ਨਾ, ਕੁਛ ਨਹੀਂ ਬਹੁਤਾ ਕਰਨਾ, ਪਰ ਕਦੋਂ ਤੁਹਾਨੂੰ ਚਿੰਤਾ ਹੋਣੀ ਚਾਹੀਦੀ ਹੈ ਕਿ ਕੁਛ ਹੈ, ਇਹਦਾ ਝਟਪਟ ਅਸੀਂ ਇਲਾਜ ਕਰੀਏ, ਥੋੜੇ ਜਿਹੇ ਡੇਂਜਰ ਸਾਈਨ ਜ਼ਰੂਰ ਕਰ ਲਈਏ।
ਬਿਲਕੁਲ ਕਰੇ, ਬਿਲਕੁਲ, ਇਹ ਬਹੁਤ ਇਹ ਬਹੁਤ ਜ਼ਰੂਰੀ ਹੈ। ਬਿਲਕੁਲ ਜੀ, ਦੇਖੋ ਵੈਸੇ ਹਾਂ ਬਿਲਕੁਲ, ਦੇਖੋ ਇੱਕ ਤਾਂ ਡੇਂਜਰ ਸਾਈਨ ਹੈ ਕਿ ਵਾਰ-ਵਾਰ ਹੁੰਦੇ ਰਹਿਣ ਅਲਸਰ।
ਜੀ।
ਇੱਕ ਤਾਂ ਮੈਂ ਤੁਹਾਨੂੰ ਗੱਲ ਕੀਤੀ ਜੀ ਕੋਲਡ ਸੋਰ ਹੁੰਦਾ ਜਿਹੜਾ ਬੁੱਲਾਂ ਦੇ ਕਿਨਾਰੇ ਤੇ ਤੇ ਲਿਪਸ ਤੇ ਹੋ ਜਾਂਦਾ, ਇਹ ਬੜੀ ਬਿਨਾਈਨ ਜੀ ਡਿਜ਼ੀਜ਼ ਹੈ, herpes simplex virus type one. ਇਹ ਤਾਂ ਵਾਰ-ਵਾਰ ਹੁਣ ਜ਼ਿੰਦਗੀ ਭਰ ਹੀ ਤੰਗ ਕਰੇਗਾ ਤੁਹਾਨੂੰ। ਜਦੋਂ ਵੀ ਬੁਖਾਰ ਹੋਏ ਨਾ, ਇਹਨਾਂ ਨੂੰ ਕਹਿੰਦੇ ਹੀ ਕੋਲਡ ਸੋਰਸ ਜਾਂ ਫੀਵਰ ਸੋਰਸ, ਵੀ ਜ਼ੁਕਾਮ ਦੇ ਨਾਲ ਗਲੇ ਖਰਾਬ ਨਾ ਹੋ ਜਾਣਾ।
ਹੋ ਹੀ ਜਾਣੇ, ਸੋ ਇਹ ਬਹੁਤਾ ਘਬਰਾਇਓ ਨਾ ਜੀ।
ਤੇ ਹਾਂ, ਜੇ ਮੂੰਹ ਦੇ ਅੰਦਰ ਛਾਲੇ ਵਾਰ-ਵਾਰ ਹੋ ਰਹੇ ਨੇ, ਸੋ ਥੋੜੀ ਜਿਹੀ ਚਿੰਤਾ ਕਰਨੀ ਚਾਹੀਦੀ ਹੈ, ਖਾਸ ਕਰ ਜੇ ਇਸ ਤਰ੍ਹਾਂ ਦੀ ਚਮੜੀ ਦੀ ਨਾਲ ਇਨਵੋਲਵਮੈਂਟ ਹੋ ਜਾਏ, ਖਾਸ ਕਰ ਟੱਟੀ ਪਿਸ਼ਾਬ ਵਾਲੀ ਥਾਂ ਤੇ ਤੇ ਮੂੰਹ ਦੇ ਉੱਪਰ, ਬਾਹਾਂ ਦੇ ਉੱਪਰ ਇਹ ਪੈਂਫੀਗਸ ਹੋ ਸਕਦਾ, ਉਹਦੇ ਬਾਰੇ ਥੋੜਾ ਖਿਆਲ ਕਰੋ। ਤੇ ਜੇ ਜੋੜ ਨਾਲ ਤਕਲੀਫ ਹੋ ਰਹੀ ਹੈ, ਰਿਐਕਟਿਵ ਆਰਥਰਾਈਟਿਸ, ਟੱਟੀ 'ਚ ਖੂਨ ਆ ਰਿਹਾ ਤਾਂ ਇਨਫਲੇਮੇਟਰੀ ਬਾਉਲ ਡਿਜ਼ੀਜ਼, ਇਹ ਉਦੋਂ ਖਿਆਲ ਖਿਆਲ ਕਰਨ ਦੀ ਲੋੜ ਹੈ।
ਜਾਂ ਫਿਰ ਖੂਨ ਆ ਰਿਹਾ ਟੱਟੀਆਂ 'ਚ।
ਤੇ ਜੇ ਅਲਸਰ ਵੱਡਾ ਹੋ ਰਿਹਾ, ਠੀਕ ਨਹੀਂ ਹੋ ਰਿਹਾ ਤੇ ਉਹਤੇ ਦਰਦ ਵੀ ਹੋ ਰਿਹਾ, ਸੋ ਇਹ ਇੱਕ ਅਨਦਰ ਵਾਰਨਿੰਗ ਸਾਈਨ ਹੈ।
ਬਿਲਕੁਲ ਜੀ।
ਤੇ ਉਹ ਠੀਕ ਹੀ ਨਹੀਂ ਹੁੰਦਾ ਪਿਆ ਤੇ ਜੀ ਮਾੜਾ ਸਗੋਂ ਹੋਣ ਲੱਗ ਗਿਆ, ਵੱਡਾ ਵੀ ਹੋ ਕੇ ਉੱਤੇ ਕੁਝ ਉਹਦੇ ਐਜਸ ਨੇ ਜਿਹੜੇ ਉਹ ਪ੍ਰੋਮੀਨੈਂਟ ਹੋ ਗਏ ਨੇ, ਇਹ ਕੈਂਸਰ ਦਾ ਨਿਸ਼ਾਨ ਹੋ ਸਕਦਾ। ਸੋ ਇਹਨਾਂ ਤੋਂ ਸਿਵਾਏ ਡੇਂਜਰ ਸਾਈਨਸ ਕੋਈ ਜ਼ਿਆਦਾ ਨਹੀਂ ਨੇ। ਜਿਵੇਂ ਹਰਸ਼ਿੰਦਰ ਜੀ ਨੇ ਕਿਹਾ, ਬੜੀ ਬਿਨਾਈਨ ਜੀ ਡਿਜ਼ੀਜ਼ ਹੈ, ਆਪਣੇ ਆਪ ਹੀ ਠੀਕ ਹੋ ਜਾਂਦੀ।
ਸੋ ਜੀ ਆਪਾਂ ਮਤਲਬ ਜਦੋਂ ਸ਼ੁਰੂ ਹੋ ਗਏ ਨੇ, ਬੱਚਿਆਂ ਲਈ ਤਾਂ ਬਹੁਤ ਸੌਖਾ ਜੇ ਕਹੋ ਜੀ ਚਾਕਲੇਟ ਵੀ ਬੰਦ, ਟੌਫੀਆਂ ਵੀ ਬੰਦ, ਠੀਕ ਹੋ ਜਾਣ ਦੋ, ਪੰਜ ਦਿਨ ਬਾਅਦ ਲੈ ਲਿਓ, ਕੋਈ ਐਡੀ ਵੱਡੀ ਗੱਲ ਨਹੀਂ ਹੈ। ਤੇ ਪਰ ਉਸ ਸਮੇਂ ਨਾ ਉਹਨਾਂ ਨੇ ਜੀ ਪਾਈਨਐਪਲ ਲੈਣਾ, ਨਾ ਉਹਨਾਂ ਨੇ ਲੈਣੀ ਹੈ ਜੀ ਕੀਵੀ ਉਸ ਸਮੇਂ, ਨਾ ਕੋਈ ਕਿਸੇ ਤਰ੍ਹਾਂ ਦਾ ਸੰਤਰਾ, ਮੁਸੰਮੀ, ਪਲੀਜ਼ ਇਹ ਨਾ ਲਾਇਓ। ਤੇ ਕਿਸੇ ਵੀ ਹਾਲ ਵਿੱਚ ਜ਼ਖਮਾਂ ਤੇ ਲੂਣ ਨਹੀਂ ਲਾਣਾ ਚਾਹੀਦਾ ਜੀ। ਸੋ ਲੂਣ ਨਾ ਕਿਤੇ ਲਾ ਦਿਓ। ਸਾਡੇ ਕੋਲ ਆ ਚੁੱਕੇ ਨੇ ਕੇਸ ਜਿਹੜੇ ਮੂੰਹ 'ਚ ਛਾਲੇ ਉੱਪਰ ਲੂਣ ਲਾ ਕੇ ਆ ਗਏ ਸੀ, ਪਲੀਜ਼ ਇੰਨਾ ਵੀ ਨਾ ਜ਼ੁਲਮ ਕਰੋ। ਸੋ ਨਾ ਨਿੰਬੂ ਲਾਇਓ ਉੱਥੇ, ਪਲੀਜ਼ ਇਹ ਚੀਜ਼ਾਂ ਨਹੀਂ ਕਰੋ, ਰੱਜ ਕੇ ਪਾਣੀ ਪੀ ਲਓ। ਤੇ ਫਿਰ ਨਾਲੋਂ ਨਾਲ ਦੇਖੋ ਨਾ, ਨੁਕਤੇ ਦੱਸਣ ਤੋਂ ਪਹਿਲਾਂ ਇੱਕ ਨਾਂ ਦੱਸ ਦਿਆਂ, ਕਿਉਂਕਿ ਸ਼ਾਇਦ ਬਹੁਤ ਕਮਾਲ ਦਾ ਅਸਰ ਦਿਖਾਉਂਦਾ ਜੇ, ਪਰ ਮੈਂ ਸਪਸ਼ਟ ਦੱਸ ਦਿਆਂ, ਇੱਕ ਸਾਲ ਤੋਂ ਛੋਟੇ ਬੱਚੇ ਨੂੰ ਕਿਸੇ ਵੀ ਹਾਲ ਵਿੱਚ ਮੂੰਹ ਵਿੱਚ ਸ਼ਹਿਦ ਨਹੀਂ ਲਾਣਾ।
ਹੂੰ ਬਿਲਕੁਲ।
ਉਹਨਾਂ ਦੀ ਉਨੀ ਇਮਿਊਨਿਟੀ ਤਗੜੀ ਨਹੀਂ ਹੁੰਦੀ। ਸ਼ਹਿਦ ਵਿੱਚ ਇੱਕ ਕਿਸਮ ਦੇ ਕੀਟਾਣੂ ਹੁੰਦੇ ਨੇ ਜੋ ਸਗੋਂ ਬਹੁਤ ਕਹਿਰ ਢਾ ਸਕਦੇ ਨੇ। ਸੋ ਕਿਰਪਾ ਕਰਕੇ ਸ਼ਹਿਦ ਜੋ ਕਿ ਇਲਾਜ ਜੇ ਅਸੀਂ ਕਹਿੰਦੇ ਹਾਂ ਲਾ ਲਓ, ਪਰ ਬੱਚਿਆਂ ਵਿੱਚ ਜੋ ਸਾਲ ਤੋਂ ਛੋਟੀ ਉਮਰ ਦਿਆਂ ਦੇ ਉੱਤੇ ਨਾ ਲਾਣਾ। ਤੇ ਨਾਲੋਂ ਨਾਲ ਬੱਚਿਆਂ ਵਿੱਚ ਤੁਹਾਨੂੰ ਸਪਗੈਦੀ ਯਾਨੀ ਖਿਮਾ ਕਰਿਓ, ਨੂਡਲਸ ਕਿਸੇ ਵੀ ਤਰ੍ਹਾਂ ਦੇ ਉਦੋਂ ਨਹੀਂ ਦੇਣੇ ਤੇ ਨਾ ਹੀ ਔਰੇਂਜ ਜੂਸ ਤੁਸੀਂ ਉਦੋਂ ਨਾਲ ਦੇਣਾ ਜੇ। ਕੁਝ ਗੋਲੀਆਂ ਤੇ ਕੁਝ ਲਾਣ ਵਾਲੀ ਦਵਾਈ ਹੁੰਦੀ ਜੇ ਜਿਹੜੀ ਤੁਸੀਂ ਡਾਕਟਰੀ ਸਲਾਹ ਨਾਲ।
ਨਾਲ ਕੋਈ ਜਿਹੜੇ ਲੋਕਲ ਇਲਾਜ ਨੇ ਜੇ ਬੜੇ ਘਰ ਦੇ ਆਮ ਮਿਲਦੇ ਨੇ, ਜਿਹਦੇ ਵਿੱਚ ਹੈਗਾ ਜੀ ਦੇਖੋ ਕੋਕੋਨਟ ਆਇਲ।
ਬਿਲਕੁਲ ਵਰਜਿਨ ਵਾਲਾ ਵਰਤਿਓ ਜੀ, ਵਰਜਿਨ ਕੋਕੋਨਟ ਆਇਲ।
ਹਾਂਜੀ
ਤੁਸੀਂ ਭਾਵੇਂ ਉਂਗਲ ਦੇ ਉੱਤੇ ਦੋ ਬੂੰਦਾਂ ਲਾ ਕੇ ਉਹਦੇ ਚ ਲਾ ਲਓ, ਦੇਖੋ ਤਾਂ ਸਹੀ ਕਿਆ ਕਮਾਲ ਉਹਦੇ ਨਾਲ ਵਾਪਰਦਾ। ਫਿਰ ਦੁਬਾਰਾ ਕਹਿ ਦਿਆਂ, ਐਕਸਟਰਾ ਵਰਜਿਨ ਲੈਣ ਦੀ ਲੋੜ ਨਹੀਂ, ਸਿੰਪਲ ਵਰਜਿਨ ਲਿਓ ਤੇ ਪਲੇਨ ਕੋਕੋਨਟ ਆਇਲ ਵੀ ਨਹੀਂ, ਵਰਜਿਨ ਵਾਲਾ ਲੈ ਲਿਓ, ਮਿਲ ਜਾਂਦਾ ਜੇ ਬਾਜ਼ਾਰ ਵਿੱਚ।
ਬਿਲਕੁਲ।
ਫਿਰ ਮੇਰੀ ਤਾਂ ਬੜੀ ਪੈਟ ਜੇ ਜੀ ਫਟਕੜੀ, ਉਹ ਲੈ ਲਿਆ ਕਰੋ ਨਾ, ਰੱਤੀ ਜੀ ਫੁੱਲ ਫਟਕੜੀ ਕਰੋ, ਉਹਨੂੰ ਚੁੰਡੀ ਕੁ ਪਾਓ ਜੀ ਤੁਸੀਂ ਅੱਧੇ ਗਲਾਸ 'ਚ, ਚੂਲੀਆਂ ਕਰ ਲਓ, ਵੇਖੋ ਕਮਾਲ ਹੁੰਦਾ। ਤੇ ਫਿਰ ਮਿੱਠਾ ਸੋਡਾ ਇਸੇ ਤਰ੍ਹਾਂ ਬਹੁਤ ਗਜ਼ਬ ਜੀ, ਉਹ ਵੀ ਪਾਣੀ ਦੇ ਵਿੱਚ ਸਿੱਧਾ ਨਾ ਨਾ ਲਾਇਆ ਕਰੋ, ਜ਼ਖਮਾਂ ਤੇ ਨਹੀਂ ਕੁਝ ਲਾਈਦਾ, ਸੋ ਸਿੱਧਾ ਉਹਨੂੰ ਵੀ ਚੂਲੀਆਂ ਕਰ ਲਓ, ਠੀਕ ਹੋ ਜਾਂਦਾ।
ਹੂੰ ਮਿੱਠਾ ਸੋਡਾ ਦਾ ਬਹੁਤ ਕਮਾਲ ਕਰਦਾ
ਬਿਲਕੁਲ ਜੀ, ਹੋਰ ਦੱਸੋ ਕੁਝ।
ਜੀ। ਲੋਕਲ ਆਣਾ ਤਾਂ ਜੀ ਲੌਂਗ ਦਾ ਤੇਲ ਵੀ ਟਰਾਈ ਕੀਤਾ ਗਿਆ, ਐਲੋਵੇਰਾ ਵੀ ਇਹਦੇ ਤੇ ਕੀਤਾ ਗਿਆ,
ਬਿਲਕੁਲ, ਬਹੁਤ ਵਧੀਆ ਜੀ। ਫਿਰ ਉਹਦੇ 'ਚ ਸਾਡਾ ਲੌਂਗ ਦੇ ਉੱਤੇ ਕੀਤਾ ਪੂਰੇ ਦਾ ਪੂਰਾ, ਵੇਖੋ ਤਾਂ ਸਹੀ ਉਹਦੇ ਹੋਰ ਕਿੰਨੇ ਜ਼ਿਆਦਾ ਅਸਰ ਨੇ। ਉਹ ਲੌਂਗ ਵਾਲਾ ਵੀ ਦੇਖ ਲਿਓ ਨਾ, ਉਹ ਵੀ ਪੂਰਾ ਪ੍ਰੋਗਰਾਮ ਵੀਡੀਓ ਚੜੀ ਹੋਈ ਜੇ, ਸਬਸਕ੍ਰਾਈਬ ਕਰਕੇ ਉਹ ਵੀ ਦੇਖ ਲਿਓ ਜੀ।
ਤੇ ਤੁਲਸੀ ਦੇ ਪੱਤੇ, ਬੇਸਿਲ ਬੇਸਿਲ ਲੀਵਸ ਜਿਹਨੂੰ ਕਹਿੰਦੇ ਆ,
ਬਿਲਕੁਲ ਜੀ, ਤੁਲਸੀ ਦੇਖੋ ਜੀ, ਬਹੁਤ ਸਾਰੇ ਥਾਵਾਂ ਤੇ ਉਹਦੀ ਪੂਜਾ ਤੱਕ ਕੀਤੀ ਜਾਂਦੀ ਜੇ, ਤੇ ਫਿਰ ਉਹ ਇਸੇ ਤਰ੍ਹਾਂ ਵਾਪਸ ਵੀ ਸਾਨੂੰ ਦਿੰਦੀ ਜੇ। ਤੇ ਫਿਰ ਉਹ ਤੁਲਸੀ ਤੁਸੀਂ ਵਰਤ ਸਕਦੇ ਹੋ, ਚੂਸ ਵੀ ਸਕਦੇ ਹੋ ਪੱਤਾ, ਤੇ ਉਹਨੂੰ ਪਾਣੀ ਵਿੱਚ ਵੀ ਉਬਾਲ ਕੇ ਉਂਝ ਵੀ ਚੂਲੀਆਂ ਕਰ ਸਕਦੇ ਹੋ ਜੀ।
ਤੇ ਠੰਡਾ ਵਰਤੋ, ਬਰਫ਼ ਲਓ, ਹੋਰ ਠੰਡੇ ਸ਼ਰਬਤ ਪੀ ਸਕਦੇ ਹੋ, ਠੰਡਾ ਠੰਡਾ ਮਹਿਸੂਸ ਕਰੋ।
ਜੀ ਸਿੰਪਲ, ਯਾਨੀ ਜਦੋਂ ਬਹੁਤ ਦੇਰ ਦੀ ਰੋਕੀ ਹੋਈ ਨਾ, ਸੱਚੀ ਦੱਸਾਂ, ਉਦੋਂ ਆਈਸਕ੍ਰੀਮ ਖਾ ਲਿਓ ਫਿਰ।
<laughs> ਤੇ ਚਲੋ ਹੁਣ ਸਾਰੇ ਕਾਰਨ ਦੱਸਤੇ ਹਰਸ਼ਿੰਦਰ ਜੀ, ਇੱਕ ਕਾਰਨ ਮੈਂ ਅਖੀਰਲੀ ਰੱਖਿਆ ਸੀਗਾ।
ਨਹੀਂ ਜੀ, ਤਣਾਅ ਘਟਾਉਣਾ ਪਹਿਲਾਂ ਬਹੁਤ ਜ਼ਰੂਰੀ ਜੇ। ਸੋ ਸਾਡੇ ਨਾਲ ਥੋੜੀ ਦੇਰ ਹੱਸ ਲਿਆ ਕਰੋ ਨਾ, ਬਸ ਵੀ ਕਰੋ, ਸਾਰਾ ਦਿਨ ਤਣਾਅ ਸਾਂਭ ਕੇ ਕੀ ਕਰਨਾ ਜੇ। ਸੋ ਥੋੜੀ ਦੇਰ ਆਓ ਆਪਾਂ ਹੱਸੀਏ, ਖੇੜੇ ਵੰਡੀਏ ਤੇ ਨਾਲੇ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਦੇਖੋ ਬਹੁਤ ਜ਼ਿਆਦਾ ਛੇਤੀ ਤੁਹਾਨੂੰ ਆਰਾਮ ਦਿਸੇਗਾ ਜੀ। ਆਖਰੀ ਰਾਮਬਾਣ ਦੱਸੋ ਜੀ।
ਆਖਰੀ ਦੇਖੋ ਜੀ, ਇੱਕ ਕਾਰਨ ਮੈਂ ਛੱਡਤਾ ਸੀ ਕਿਉਂਕਿ ਮੈਂ ਕਿਸੇ ਕਿਸੇ ਨੂੰ ਡਰਾਉਣਾ ਨਹੀਂ ਹੈ ਸਾਡਾ ਮੰਤਵ, ਲੇਕਿਨ ਕਿਸੇ ਨਾ ਕਿਸੇ ਨੂੰ ਜੇ ਕੈਂਸਰ ਦੇ ਇਲਾਜ ਲਈ ਕੀਮੋਥੈਰੇਪੀ ਲੱਗੀ ਹੋਏ ਜਾਂ ਮੂੰਹ ਦੇ ਵਿੱਚ ਜਾਂ ਗਲੇ ਦੇ ਵਿੱਚ ਰੇਡੀਏਸ਼ਨ ਦਿੱਤੀ ਗਈ ਹੋਏ, ਬਿਜਲੀਆਂ ਲੱਗੀਆਂ ਹੋਣ, ਉਹਦੇ ਮੂੰਹ ਦੇ ਵਿੱਚ ਅਲਸਰ ਇੰਨੇ ਜ਼ਿਆਦਾ ਹੁੰਦੇ ਨੇ ਕਿ ਕੁਝ ਵੀ ਖਾਣਾ ਤੇ ਲੰਘਾਉਣਾ ਪੋਸੀਬਲ ਨਹੀਂ ਹੁੰਦਾ।
ਸੰਭਵ ਨਹੀਂ। ਬਿਲਕੁਲ,
ਤੋ ਇਹ ਇੱਕ ਬੜਾ ਵੱਡਾ ਕਾਰਨ ਹੈ, ਪਰ ਇਸ ਪਤਾ ਹੀ ਹੋਏਗਾ ਕਿ ਉਹਨੂੰ ਬਿਜਲੀਆਂ ਲੱਗੀਆਂ ਨੇ ਜਾਂ ਉਹ ਕੈਂਸਰ ਦੀ ਦਵਾਈ ਚੱਲ ਰਹੀ ਹੈ ਤਾਂ ਮੂੰਹ ਦੇ ਵਿੱਚ ਅਲਸਰ ਹੋ ਸਕਦੇ ਨੇ। ਇੱਕ ਹੋਰ ਕਾਰਨ ਹੈ, ਜੇ ਕਿਸੇ ਦਾ ਬੋਨ ਮੈਰੋ ਫੇਲਿਅਰ ਹੋ ਜਾਏ, ਜੇ ਬੋਨ ਮੈਰੋ ਫੇਲਿਅਰ ਹੋ ਜਾਏ ਤੇ ਜਿਹੜੇ ਬਿਮਾਰੀ ਨਾਲ ਲੜਨ ਦੇ ਸੈੱਲ ਨੇ ਨਾ, ਨਿਊਟ੍ਰੋਫਿਲਸ, ਉਹ ਬਹੁਤ ਘੱਟ ਜੇ ਤੇ ਐਚ I ਵੀ ਏਡਸ ਦੇ ਮਰੀਜ਼ਾਂ ਦੇ ਵੀ ਮੂੰਹ ਦੇ ਵਿੱਚ ਅਲਸਰ ਹੋ ਸਕਦੇ ਨੇ।
ਇਮਿਊਨਿਟੀ ਬਹੁਤ ਘਟ ਜਾਂਦੀ ਜੇ। ਬਿਲਕੁਲ ਬਿਲਕੁਲ ਜੀ।
ਸੋ ਜੀ ਮੇਰਾ ਖਿਆਲ ਹੈ ਕਿ ਕੋਈ ਜੇ ਹੋਰ ਨੁਕਤਾ ਤੁਹਾਡੇ ਕੋਲ ਰਹਿ ਗਿਆ?
ਇੱਕ ਇੱਕ ਨੁਕਤਾ ਤਾਂ ਦੇਖੋ ਹੋਰ ਬਹੁਤ ਜ਼ਰੂਰੀ ਹੈ ਇਲਾਜ ਦੇ ਵਿੱਚ ਜੀ, B complex vitamin B twelve, riboflavin, ਇਹਨਾਂ ਦਾ ਬਹੁਤ ਵਧੀਆ ਰੋਲ ਹੈ।
ਜੀ ਜ਼ਰੂਰ ਜ਼ਰੂਰ।
ਸੋ ਜੇ ਵਾਰ-ਵਾਰ ਐਫਥਸ ਅਲਸਰ ਹੋਣ ਹੁੰਦੇ ਰਹਿਣ ਤੇ ਤੁਹਾਡੀ ਖੁਰਾਕ ਠੀਕ ਨਾ ਹੋਏ ਤਾਂ ਬੀ ਕੰਪਲੈਕਸ ਦੀ ਗੋਲੀ ਜ਼ਰੂਰ ਲੈ ਲੈਣੀ ਚਾਹੀਦੀ ਹੈ।
ਗੋਲੀ ਖਾ ਸਕਦੇ ਹੋ ਜੀ, ਜ਼ਰੂਰ ਲੈਣੀ ਚਾਹੀਦੀ ਜੇ ਜੀ। ਤੁਸੀਂ ਇੱਕ ਹਫਤਾ ਵੀ ਜੇ ਲਓਗੇ, ਤੁਹਾਨੂੰ ਉਹਦੇ 'ਚ ਫਰਕ ਦਿਸ ਜਾਏਗਾ। ਸੋ ਇਹ ਤਾਂ ਤੁਸੀਂ ਯਾਨੀ ਨਾਲ ਦਵਾਈ ਜ਼ਰੂਰ ਹੀ ਲੈ ਲਓ, ਜੇ ਕੋਈ ਨਹੀਂ ਵੀ ਤੁਹਾਨੂੰ, ਪਰ ਟੀਕੇ ਨਹੀਂ ਨਾ ਲਵਾਓ, ਟੀਕਿਆਂ ਦੀ ਲੋੜ ਨਹੀਂ, ਤੁਸੀਂ ਲੈ ਸਕਦੇ ਹੋ, ਦਵਾਈ ਨਾਲ ਹੀ ਪੂਰਾ ਕਰੋ ਠੀਕ।
ਹਾਂ ਬਿਲਕੁਲ।
ਤੇ ਫਿਰ ਗੱਲ ਇਹ ਹੈ ਜੀ, ਜਿਵੇਂ ਹਮੇਸ਼ਾ ਅਸੀਂ ਤੁਹਾਨੂੰ ਜ਼ਿਕਰ ਕਰਦੇ ਹਾਂ ਕਿ ਖੁਰਾਕ ਉਦੋਂ ਜਦੋਂ ਤੁਹਾਡੇ ਬਣੇ ਹੋਏ ਨੇ, ਉਦੋਂ ਨਾ ਤਾਂ ਤੇਜ਼ ਲੂਣ ਲਿਓ ਤੇ ਨਾ ਹੀ ਮਸਾਲੇਦਾਰ। ਕੋਸ਼ਿਸ਼ ਕਰੋ ਕਿ ਉਦੋਂ ਥੋੜੀ ਅਜਿਹੀ ਚੀਜ਼ ਜਿਹੜੀ ਬਹੁਤੀ ਚਬਾ ਕੇ ਉਸ ਜ਼ਖਮ ਉੱਤੇ ਨਾ ਲੱਗੇ, ਛੇਤੀ ਤੁਸੀਂ ਅੰਦਰ ਲੰਘਾ ਸਕੋ। ਇੱਕ ਅੱਧ ਦਿਨ ਦੀ ਗੱਲ ਹੀ ਹੁੰਦੀ ਹੈ, ਇਹ ਠੀਕ ਹੋ ਜਾਂਦੇ ਨੇ ਜੀ।
ਸੋ ਨਾਲ ਦੀ ਨਾਲ ਦੁੱਧ ਠੰਡਾ ਲੈਣ ਵਧੀਆ।
ਤੇ ਦੁੱਧ ਕਿਸ ਤਰ੍ਹਾਂ ਦਾ ਲੈਣ ਜੀ? ਸੋ ਗਰਮ ਚਾਹ ਜਾਂ ਬਹੁਤ ਤੇਜ਼ ਕੌਫੀ ਨਹੀਂ ਲੈਣੀ ਜੀ, ਠੰਡਾ ਤੁਸੀਂ, ਯਾਨੀ ਬਹੁਤ ਠੰਡਾ ਵੀ ਨਹੀਂ, ਆਪਾਂ ਗਲਾ ਦੁਬਾਰਾ ਨਹੀਂ ਖਰਾਬ ਕਰਨਾ, ਪਰ ਥੋੜਾ ਜਿਹਾ ਨਾਰਮਲ ਜਿਹਾ ਦੁੱਧ।
ਦੇਖੋ, ਕਿਉਂਕਿ ਦੁੱਧ ਦਾ ਫਾਇਦਾ ਜੀ ਇੱਕ ਤਾਂ ਬੀ ਕੰਪਲੈਕਸ ਵੀ ਦਿੰਦਾ।
ਬਿਲਕੁਲ, ਅੰਡੇ, ਫਿਰ ਅੰਡਾ ਖਾ ਲਿਆ ਕਰੋ ਨਾ।
ਸੋ ਅੰਡ ਅੰਡਾ ਲੈ ਸਕਦੇ ਹੋ, ਦਾਲਾਂ ਲੈ ਸਕਦੇ ਹੋ, ਪਨੀਰ ਲੈ ਸਕਦੇ ਹੋ, ਫਿਰ ਸਨਫਲਾਵਰ ਸੀਡਸ, ਠੀਕ ਹੈ, ਅੱਜ ਕੱਲ ਬੜੇ ਕਾਮਨ ਨੇ,
ਬਿਲਕੁਲ, ਉਹ ਅਸੀਂ ਛੱਡਣੇ ਨਹੀਂ ਜੀ ਬੀਜਣ ਵਾਸਤੇ, ਸਾਰੇ ਖਾ ਜਾਣੇ ਆ।
ਤੇ ਹਰੀਆਂ ਪੱਤੇਦਾਰ ਸਬਜ਼ੀਆਂ, ਤੇ ਜਿਹੜੇ ਮੀਟ ਖਾਂਦੇ ਨੇ ਉਹ ਫਿਸ਼, ਚਿਕਨ ਲੈ ਸਕਦੇ ਨੇ, ਉਹ ਵਧੀਆ ਸੋਰਸ ਹੈ ਜੀ ਬੀ ਕੰਪਲੈਕਸ ਵਿਟਾਮਿਨ ਦਾ। ਤੇ ਪਰ ਇਸ ਟਾਈਮ ਤੇ ਜੇ ਬੀ ਕੰਪਲੈਕਸ ਦੀ ਗੋਲੀ ਜਾਂ ਸਿਰਪ ਲੈ ਲਿਆ ਜਾਏ, ਉਹ ਜ਼ਿਆਦਾ ਵਧੀਆ ਰਹਿੰਦਾ।
ਆ ਯਾਨੀ ਕਾਹਨੂੰ ਕਿਸੇ ਵਿਚਾਰੇ ਬੱਕਰੇ ਨੂੰ ਵੱਢਣਾ ਜਾਂ ਕਿਸੇ ਨੂੰ ਵੱਢਣਾ, ਤੁਸੀਂ ਇੱਕ ਗੋਲੀ ਖਾ ਲਓ ਜੀ, ਸੌਖਾ ਜੇ।
ਹਾਂ ਬਿਲਕੁਲ,
ਸੋ ਗੱਲ ਜੀ ਇੱਥੇ ਹੀ ਮੁੱਕਦੀ ਜੇ ਕਿ ਤੁਸੀਂ ਅੱਜ ਦੇ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ, ਉਹ ਤਾਂ ਫੀਡਬੈਕ ਦਓਗੇ ਜੀ। ਅੱਜ ਇੱਕ ਹੋਰ ਸ਼ਰਤ ਵੀ ਆਪਾਂ ਦੇਖ ਲੈਂਦੇ ਹਾਂ ਜੀ ਲਾ ਕੇ, ਸ਼ਾਇਦ ਮੈਂ ਜਿੱਤ ਹੀ ਜਾਵਾਂ ਐਤਕੀ। ਹੁਣ ਮੈਂ ਲਾਉਂਦੀ ਹਾਂ ਜੀ ਕਿ ਸਾਡੇ ਪ੍ਰੋਗਰਾਮ ਤੋਂ ਬਾਅਦ ਤੁਸੀਂ ਆਪਣੇ ਘਰ ਦੇ ਵਿੱਚ ਹਰੀਆਂ ਸਬਜ਼ੀਆਂ ਦਾ ਵਾਧਾ ਕੀਤਾ ਜਾਂ ਰਾਗੀ ਦਾ ਆਟਾ ਖਾਣਾ ਸ਼ੁਰੂ ਕੀਤਾ? ਤੇ ਜੇ ਕੀਤਾ ਜੇ ਨਾ, ਤੇ ਪੰਦਰਾਂ ਦਿਨ ਬਾਅਦ ਸਰੀਰ ਅੰਦਰ ਤਬਦੀਲੀ ਦਿਸਣੀ ਜੇ। ਸ਼ੇਅਰ ਕਰੋ ਨਾ ਕੋਈ ਨਵਾਂ ਨੁਸਖਾ ਸਾਡੇ ਨਾਲ ਕਿ ਰਾਗੀ ਨੂੰ ਅਸੀਂ ਸਿਵਾਏ ਦਲੀਏ ਦੇ ਜਾਂ ਇਡਲੀ ਦੇ ਰੂਪ ਵਿੱਚ ਜਾਂ ਬਿਸਕੁਟ ਦੇ ਰੂਪ ਵਿੱਚ ਜਾਂ ਫਿਰ ਉਹਦਾ ਪਰੌਂਠਾ ਬਣਾ ਕੇ ਖਾਣ ਤੋਂ ਇਲਾਵਾ ਜੇ ਚੀਲੇ ਕਿਸੇ ਨੇ ਬਣਾਏ ਹੋਣ ਤਾਂ ਦੱਸਿਓ, ਨਹੀਂ ਤਾਂ ਅਗਲੀ ਵਾਰ ਉਹ ਨੁਸਖਾ ਮੈਂ ਦੱਸ ਦਿਆਂਗੀ। ਪਰ ਇਹ ਹੁਣ ਸ਼ਰਤ ਮੇਰੇ ਨਾਲ ਜੇ ਜੀ, ਹੁਣ ਐਤਕੀ ਕੌਫੀ ਤੁਹਾਨੂੰ ਪਿਆਣੀ ਪੈਣੀ ਜੇ ਮੈਂ ਜਿੱਤ ਗਈ, ਕਿ ਸਾਨੂੰ ਵੇਖਣ ਵਾਲਿਆਂ ਚੋਂ ਕਿੰਨੇ ਨੇ ਜਿਨ੍ਹਾਂ ਨੇ ਇਹ
ਕਿਉਂਕਿ ਮੈਨੂੰ ਜੀ ਐਕਸਪੀਰੀਅੰਸ ਹੈ। ਤੁਸੀਂ ਜਦੋਂ ਪਹਿਲਾਂ ਇਹ ਟਾਕ ਕੀਤੀ ਸੀ ਤੇ ਮੈਨੂੰ ਯਾਦ ਹੈ ਕਿ ਅਸੀਂ ਕੈਨੇਡਾ ਗਏ ਸੀ, ਉਹ ਕਹਿੰਦੇ ਇੱਥੇ ਸਾਰਾ ਰਾਗੀ ਦਾ ਆਟਾ ਮੁੱਕ ਗਿਆ, ਇਹਨਾਂ ਲੋਕਾਂ ਨੇ ਖਰੀਦਿਆ, ਤੇ ਬਹੁਤ ਫਾਇਦੇਮੰਦ ਚੀਜ਼ ਹੈ। ਸੋ ਕਣਕ ਤੇ ਚੌਲ ਤੋਂ ਥੋੜਾ ਜਿਹਾ ਪਰੇ ਵੱਲ ਨੂੰ ਜਾਈਏ ਤੇ ਰਾਗੀ ਦਾ ਆਟਾ ਵਰਤੀਏ ਤੇ ਸਿਹਤ ਤਾਂ ਆਪਣੇ ਆਪ ਹੀ ਵਧੀਆ ਹੋ ਜਾਣੀ ਹੈ।
ਜੀ ਬਿਲਕੁਲ, ਇਹ ਸ਼ਰਤ ਲਾਉਣ ਦਾ ਮਕਸਦ ਇੱਕੋ ਹੀ ਹੈ ਜੀ ਕਿ ਦਿਲੋਂ ਤੁਹਾਡੇ ਲਈ ਦੁਆ ਕਰਦੇ ਹਾਂ, ਤੁਸੀਂ ਤੰਦਰੁਸਤ ਹੋਵੋ, ਬਿਮਾਰੀਆਂ ਤੋਂ ਨਿਜਾਤ ਪਾਓ, ਤੇ ਜਦੋਂ ਤੁਸੀਂ ਉਸ ਬਿਮਾਰੀਆਂ ਤੋਂ ਹਟ ਕੇ ਆਪ ਚਿਹਰੇ ਤੇ ਖੁਸ਼ੀ ਲਿਆਓਗੇ, ਖੇੜੇ ਵੰਡੋਗੇ, ਸਾਨੂੰ ਸੱਚਮੁੱਚ ਬਹੁਤ ਹੀ ਖੁਸ਼ੀ ਹੋਏਗੀ। ਸੋ ਇਸੇ ਦੁਆ ਨਾਲ ਤੁਹਾਡੇ ਤੋਂ ਅਲਵਿਦਾ ਲੈਂਦੇ ਹਾਂ। ਵੇਖੋ ਜੀ, ਮੈਨੂੰ ਵੋਟ ਜ਼ਰੂਰ ਕਰ ਦੇਣਾ ਕਿ ਤੁਸੀਂ ਹੈਲਦੀ ਖਾਣਾ ਸ਼ੁਰੂ ਕਰ ਦਿੱਤਾ ਜੇ। ਉਹ ਰਾਗੀ ਹਫਤੇ 'ਚ ਇੱਕ ਵਾਰੀ ਸਹੀ ਖਾਓ ਤਾਂ ਸਹੀ ਨਾ।
ਤੇ ਅਗਲੇ ਐਪੀਸੋਡ ਤੱਕ ਇੱਕ ਨਵੇਂ ਟੌਪਿਕ ਲੈ ਕੇ ਤੁਹਾਡੇ ਨਾਲ।
ਬਹੁਤ ਮਜ਼ੇਦਾਰ ਹੋਣ ਵਾਲਾ ਜੇ ਜੀ, ਉਹ ਵੀ ਤੁਸੀਂ ਉਡੀਕਿਓ, ਅਸੀਂ ਲਿਆ ਰਹੇ ਹਾਂ ਉਹ ਵੀ।
ਬਿਲਕੁਲ।
ਸੋ ਉਦੋਂ ਤੱਕ ਲਈ ਜੀ ਜੀ, ਤੇ ਫਿਰ ਖੁਸ਼ ਰਹੋ, ਆਬਾਦ ਰਹੋ, ਖੁਸ਼ੀਆਂ ਖੇੜੇ ਵੰਡਦੇ ਰਹੋ ਤੇ ਤੁਹਾਡੇ ਘਰਾਂ ਵਿੱਚ ਤੰਦਰੁਸਤੀ ਹੋਏ, ਅਸੀਂ ਇਹੋ ਦੁਆ ਕਰਦੇ ਹਾਂ।
ਇਜਾਜ਼ਤ।
ਸਰਬੱਤ ਦੇ ਭਲੇ ਦੇ ਨਾਲ ਜੀ ਅਸੀਂ ਫਿਰ ਇਜਾਜ਼ਤ ਲੈ ਰਹੇ ਹਾਂ।